ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ, ਪੰਜਾਬ ਅਤੇ ਹਰਿਆਣਾ ਵਿੱਚ ਬਹੁਤ ਵੱਡੇ ਕਬੱਡੀ ਕੱਪ ਹੋ ਰਹੇ ਹਨ ਅਤੇ ਕਬੱਡੀ ਦਾ ਸੀਜ਼ਨ ਚੱਲ ਰਿਹਾ ਹੈ। ਦੋਸਤੋ, ਰਾਤ ਮੱਖਣ ਮੱਖੀ ਫਰਵਾਹੀ ਬਰਨਾਲਾ ਵਿੱਚ ਮੈਚ ਖੇਡ ਕੇ ਵਾਪਸ ਆ ਰਿਹਾ ਸੀ ਅਤੇ ਉਸ ਵੀਰ ਦਾ ਐਕਸੀਡੈਂਟ ਹੋ ਗਿਆ। ਵਾਹਿਗੁਰੂ ਜੀ ਦੀ ਕਿਰਪਾ ਨਾਲ ਮੱਖਣ ਮੱਖੀ ਬਿਲਕੁਲ ਠੀਕ ਹੈ। ਦੋਸਤੋ, ਮੱਖਣ ਮੱਖੀ ਦੀ ਗੱਡੀ ਰਾਤ ਨਹਿਰ ਵਿੱਚ ਡਿੱਗ ਗਈ ਅਤੇ ਇਹ ਹਾਦਸਾ ਰਾਤ ਤਕਰੀਬਨ ਤਿੰਨ ਵਜੇ ਹੋਇਆ ਹੈ। ਪਰਮਾਤਮਾ ਦਾ ਸ਼ੁਕਰ ਹੈ ਕਿ ਨਹਿਰ ਵਿੱਚ ਪਾਣੀ ਨਹੀਂ ਸੀ ਅਤੇ ਗੋਪੀ ਤੇਜਾ ਸਿੰਘ ਵਾਲੇ ਦੇ ਪੱਟ ਵਿੱਚ ਸੱਟ ਲੱਗੀ ਹੈ। ਚਲੋ ਦੋਸਤੋ, ਪਰਮਾਤਮਾ ਦਾ ਸ਼ੁਕਰ ਹੈ ਜ਼ਿਆਦਾ ਇੰਜਰੀ ਨਹੀਂ ਆਈ। ਦੋਸਤੋ, ਮੈਂ ਪੰਜਾਬ ਅਤੇ ਹਰਿਆਣਾ ਦੀਆਂ ਕਮੇਟੀਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਟਾਈਮ ਨਾਲ ਮੈਚ ਸ਼ੁਰੂ ਕਰਵਾਇਆ ਕਰੋ ਅਤੇ ਟਾਈਮ ਨਾਲ ਜੋ ਖਿਡਾਰੀ ਘਰ ਨੂੰ ਵਾਪਸ ਜਾ ਸਕਣ। ਮੈਂ ਖਿਡਾਰੀ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਟਾਈਮ ਨਾਲ ਟੂਰਨਾਮੈਂਟ ਵਿੱਚ ਪਹੁੰਚਿਆ ਕਰੋ ਤਾਂ ਜੋ ਤੁਹਾਡੇ ਟਾਈਮ ਨਾਲ ਮੈਚ ਖਤਮ ਹੋ ਸਕਣ ਅਤੇ ਤੁਸੀਂ ਟਾਈਮ ਨਾਲ ਆਪਣੇ ਘਰ ਜਾ ਸਕਣ। ਧੰਨਵਾਦ।